ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਪਿੰਡ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ, ਬਾਈ ਦੇਬੀ ਵਪਾਰੀ ਦੇ ਘਰੇ ਪਹੁੰਚੇ ਹਾਂ। ਬਾਈ ਕੋਲੇ ਤਿੰਨ ਨਗ ਵਿਕਾਊ ਆ ਬਾਈ ਜੀ। ਆ ਸਾਹਮਣੇ ਖੜੀ ਜਿਹੜੀ ਗਾਂ ਦੇਖ ਰਹੇ ਹੋ ਤੁਸੀਂ, ਸੂਈ ਹੋਈ ਆ, ਇਹ ਸੂਣ ਵਾਲੀ ਆ। ਇੱਕ ਘੋਨੀ ਮੱਝ ਆ ਸਾਹਮਣੇ, ਉਹ ਵੀ ਸੂਈ ਹੋਈ ਆ। ਬਾਕੀ ਬਹੁਤ ਵਧੀਆ ਚੰਗੇ ਖੁੱਲੇ ਅਡਰ ਦੀ ਗਾਂ ਇਹ, ਬਹੁਤ ਵਧੀਆ ਥਣ ਲੇਵੇ ਦੀ ਸਾਫ ਆ। ਬਾਕੀ ਜਿਹੜਾ ਬੱਚਾ ਇਹਦਾ ਇਹ ਸਾਹਮਣੇ ਖੜਾ ਤੁਹਾਡੇ। ਹਾਂ ਵੀ ਮਣੀ, ਕੀ ਹਾਲ ਆ ਬਾਈ?
ਠੀਕ ਆ ਬਾਈ।
ਦੂਜੇ ਸੂਏ ਸੂਈ ਬਈ ਐ?
ਦੂਜੇ ਸੂਏ ਸੂਈ ਹੈ।
ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹ ਕੱਲ ਹੀ ਸੂਈ ਆ ਬਾਈ।
ਕਿੰਨਾ ਦੁੱਧ ਪਾਊ ਇਹ?
ਇਹ ਵੀਹ ਲੀਟਰ ਪਾ ਦੂ ਬਾਈ ਖੁੱਲਾ ਦੁੱਧ।
ਅੱਛਾ, ਕੀ ਰੇਟ ਕਰਤਾ ਇਹਦਾ?
ਇਹਦਾ ਰੇਟ ਅੱਸੀ ਹਜ਼ਾਰ ਰੁਪਏ ਬਾਈ।
ਲੈਣ ਦੇਣਾ?
ਲੈਣ ਦੇਣ।
ਤੇ ਨੰਬਰ ਬੋਲੀ ਮਾੜਾ ਜਿਹਾ।
ਨੰਬਰ ਪਚਾਨਵੇਂ ਜ਼ੀਰੋ ਸੋਲਾਂ ਛੱਤੀ ਦੋ ਸੌ ਸੱਤ।
ਆਹ ਦੂਜੇ ਸੂਏ ਸੂਣ ਵਾਲੀ ਆ ਹੈ?
ਹਾਂ, ਇਹ ਗੱਭਣ ਆ।
ਆਹ ਗੱਭਣ ਆ ਬਾਈ ਜੀ ਦੂਜੇ ਸੂਏ ਦੀ। ਇਹ ਕਿੰਨਾ ਕੁ ਦੇਊ ਦੁੱਧ?
ਇਹ ਵੀ ਪਾ ਦੂ ਬਾਈ ਸਤਾਰਾਂ ਲੀਟਰ ਖੁੱਲਾ ਪਾ ਦੂ।
ਸਤਾਰਾਂ ਲੀਟਰ ਬਾਈ ਕਹਿੰਦਾ ਦੁੱਧ ਦੇਊ ਇਹ। ਤੇ ਇਹਦਾ ਕੀ ਰੇਟ ਕਰਿਆ ਵੀਰੇ?
ਇਹਦਾ ਸੱਤਰ ਹਜ਼ਾਰ ਬਾਈ।
ਸੱਤਰ ਹਜ਼ਾਰ ਰੇਟ ਆ ਬਾਈ ਜੀ ਇਹਦਾ, ਲੈਣ ਦੇਣਾ।
ਹਾਂ ਜੀ, ਪੰਦਰਾਂ ਦਿਨ ਬਾਕੀ ਹੈ।
ਹਜੇ ਪੰਦਰਾਂ ਦਿਨਾਂ ਦੀ ਕੱਚੀ ਆ। ਜਿਹੜਾ ਅਡਰ ਆ ਲੇਵਾ ਇਹਨੇ ਮੌਕੇ ਤੇ ਬਣਾਉਣਾ, ਬਾਕੀ ਲਾਉਂਦੀ ਆਉਂਦੀ ਆ। ਤੇ ਅੱਗੇ ਆ ਖੜੀ ਆ ਬਾਈ ਜੀ ਘੋਨੀ ਮੱਝ, ਬਹੁਤ ਸੋਹਣੀ। ਇਹਦੀ ਜਾਣਕਾਰੀ ਆਪਾਂ ਬਾਈ ਤੋਂ ਲੈ ਲੈਨੇ ਆ। ਪਿੱਠ ਪੁੜੇ ਚੰਗੀ ਆ, ਥਣ ਲੇਵੇ ਦੀ ਸਾਫ ਆ। ਆਹ ਬੱਚਾ ਇਹਦਾ ਨਾਲ। ਇਹ ਕਿਹੜੇ ਸੂਏ ਸੂਈ ਹੈ ਬਾਈ?
ਇਹ ਵੀ ਦੂਜੇ ਸੂਏ ਸੂਈ ਆ ਬਾਈ।
ਇਹ ਕਿੰਨਾ ਕੁ ਦੁੱਧ ਦੇਊ?
ਇਹ ਪਾ ਦੂ ਬਾਈ ਬਾਰਾਂ ਤੇਰਾਂ ਲੀਟਰ ਦੁੱਧ।
ਅੱਛਾ, ਤੇ ਇਹਦਾ ਕੀ ਰੇਟ ਕਰਤਾ?
ਇਹਦਾ ਇੱਕ ਪੰਦਰਾਂ ਬਾਈ।
ਇੱਕ ਪੰਦਰਾਂ ਰੇਟ ਆ।
ਹੂੰ।
ਤੇ ਆਪਣਾ ਵਪਾਰ ਦਾ ਕੰਮ ਆ ਬਾਈ ਜੀ?
ਵਪਾਰ ਦਾ ਜੀ।
ਵੀ ਹਰ ਵੇਲੇ ਪੰਜ ਚਾਰ ਪਸ਼ੂ ਆਪਣੇ ਕੋਲੇ ਹੁੰਦੇ ਹੀ ਆ ਤਕਰੀਬਨ।
ਹੁੰਦੇ ਹੀ ਆ, ਹਾਂ।
ਤੇ ਨੰਬਰ ਬੋਲ ਦੇ ਇੱਕ ਵਾਰੀ।
ਪਚਾਨਵੇਂ ਜ਼ੀਰੋ ਸੋਲਾਂ ਛੱਤੀ ਦੋ ਸੌ ਸੱਤ।
ਬਹੁਤ ਬਹੁਤ ਸ਼ੁਕਰੀਆ ਬਾਈ ਜੀ, ਮਿਹਰਬਾਨੀ। ਤਿੰਨ ਨਗ ਆ ਬਾਈ ਕੋਲੇ। ਆ ਮੱਝ ਆ ਸੂਈ ਹੋਈ, ਉਹ ਅੱਗੇ ਗਾਂ ਤੇ ਆ ਦੂਜੇ ਸੂਏ ਸੂਣ ਵਾਲੀ ਆਪਾਂ ਦਿਖਾਤੀ। ਬਹੁਤ ਬਹੁਤ ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਵੀਡੀਓ ਸ਼ੇਅਰ ਕਰਦੇ ਆ, ਲਾਈਕ ਕਰਦੇ ਆ, ਕਮੈਂਟ ਕਰਦੇ ਆ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।